ਇੱਕ ਗੱਲ ਆ ਕਿ ਕੁਦਰਤ ਦੀ ਮਾਰ ਆ ਜੀ, ਕੁਦਰਤ ਦੇ ਹੱਥ ਵਿੱਚ। ਇਸ ਵਾਰ ਝਾੜ ਵੀ ਕਾਫੀ ਘਟੇ ਨੇ ਜੀ। ਤੁਸੀਂ ਪਿੱਛੇ ਜੇ ਸੁਣੀ ਹੋਊਗੀ ਜੀ, ਆਪਣੇ ਮੁੱਖ ਮੰਤਰੀ ਸਾਹਿਬ ਵੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਮੰਡੀਆਂ ਦੇ ਵਿੱਚ ਜਾਂਦੇ ਸੀਗੇ, ਇਹ ਭਲੀ ਭਾਂਤੀ ਜਾਣੂ ਨੇ ਮੋਇਸਚਰ ਦੀ ਸਮੱਸਿਆ ਤੋਂ। ਇਹਨਾਂ ਦੇ ਪੁਰਾਣਾ ਤੁਸੀਂ ਬਿਆਨ ਵੀ ਦੇਖ ਲਓ ਜੀ ਵੀ ਝੋਨੇ ਦਾ ਜਿਹੜਾ ਮੋਇਸਚਰ ਹੈ, ਜਦੋਂ ਮੌਸਮ ਹੀ ਇਦਾਂ ਦਾ ਹੋ ਗਿਆ ਜੀ ਤਾਂ ਨਮੀ ਸਹੀ ਨਹੀਂ ਆਉਣੀ। ਮੇਰੇ ਖਿਆਲ ਨਾਲ ਤੁਸੀਂ ਸੁਣਿਆ ਹੀ ਹੋਊਗਾ ਇਹਨਾਂ ਦਾ ਬਿਆਨ। ਉਹ ਪਹਿਲਾਂ ਇਹਨਾਂ ਨੇ ਝੋਨੇ ਦੇ ਸੀਜ਼ਨ ਦੇ ਵਿੱਚ ਦਿੱਤਾ ਸੀਗਾ ਵੀ ਜਦੋਂ ਝੋਨਾ ਲਹਿੰਦਾ ਉਦੋਂ ਸਤਾਰਾਂ ਹੁੰਦਾ, ਅਗਲੇ ਲਹਿਣ ਤੋਂ ਬਾਅਦ ਭਰਨ ਤੱਕ ਉਹ ਅਠਾਰਾਂ ਉੱਨੀ ਹੋ ਜਾਂਦਾ ਜੀ। ਹੁਣ ਇੱਕ ਤਾਂ ਮੌਸਮ ਦੇ ਵਿੱਚ ਆਪਣੀ ਥੋੜੀ ਜਿਹੀ ਨਮੀ ਹੋ ਗਈ ਜ਼ਿਆਦਾ, ਨਮੀ ਵਧਣ ਕਰਕੇ ਜੀ ਸਾਨੂੰ ਹੁਣ ਜਿਹੜੀ ਆਪਣੀ ਤੁਲਾਈ ਆ, ਤੁਲਾਈ ਕਾਫੀ ਪਛੜ ਰਹੀ ਆ। ਲੇਬਰ ਆ, ਲੇਬਰ ਦਾ ਜੀ ਕੰਮ ਉਹ ਵੱਧ ਗਿਆ, ਸੁਕਾਉਂਦੇ ਵੀ ਨੇ ਫਿਰ ਵੀ ਨਹੀਂ ਸੁੱਕਦੀ ਜੀ। ਜੋ ਉਧਰੋਂ ਜ਼ਿਮੀਂਦਾਰ ਮਜਬੂਰ ਆ ਜੀ, ਉਹ ਕਿੰਨਾ ਟਾਈਮ ਹੋਰ ਖੜਾ ਹੋਵੇ ਖੇਤ ਦੇ ਵਿੱਚ, ਜ਼ਿਮੀਂਦਾਰ ਨੇ ਅਗਲੀ ਵੀ ਫਸਲ ਦੀ ਬਿਜਾਈ ਕਰਨੀ ਹੈ ਜੀ। ਇਸ ਤਰ੍ਹਾਂ ਜੀ ਕੁੱਲ ਮਿਲਾ ਕੇ ਤੁਸੀਂ ਲਾ ਕੇ ਚੱਲੋ ਕਿ ਇਸ ਵਾਰ ਤਾਂ ਆੜਤੀਆਂ ਲਈ ਵੀ ਕੁਝ ਖਾਸ ਨਹੀਂ ਸੀਜ਼ਨ। ਆੜਤੀਆਂ ਦੀ ਤਾਂ ਬਹੁਤ ਵਾਰ ਗੱਲ ਹੁੰਦੀ ਹੈ ਜੀ, ਇਸ ਵਾਰ ਤਾਂ ਇਹ ਆ ਵੀ ਘਾਟਾ ਕਿੱਦਾਂ ਹੋਰ ਘਟੇ, ਕਿਉਂ ਘਾਟਾ ਤਾਂ ਇਸ ਵਾਰ ਤਾਂ ਘਾਟਾ ਪੈਣ ਵਾਲਾ ਕੰਮ ਆ ਜੀ ਸਾਰੇ ਸੀਜ਼ਨ ਦੇ ਵਿੱਚ, ਜਾਣੀ ਪੱਲਿਓਂ ਘੱਟ ਪੈਣ, ਇਹੀ ਕੋਸ਼ਿਸ਼ ਹੈ ਆੜਤੀਆਂ ਦੀ। ਬਾਕੀ ਸਾਡੀਆਂ ਜਿਹੜੀਆਂ ਬਾਕੀ ਮੰਗਾਂ ਸੀਗੀਆਂ ਜੀ ਢਾਈ ਪਰਸੈਂਟ ਵਾਲੀ, ਨਾ ਤਾਂ ਉਹ ਸਰਕਾਰ ਨੇ ਲਾਰੇ ਲੱਪੇ ਲਾ ਕੇ ਜੀ ਇਹ ਬੈਠੇ ਨੇ, ਨਾ ਤਾਂ ਉਹ ਕਿਸੇ ਮੰਗ ਨੂੰ ਪੂਰਾ ਕੀਤਾ। ਆੜਤੀਏ ਨੇ ਤਾਂ ਕੰਮ ਤੇ ਵਾਪਸ ਆਉਣਾ ਸੀਗਾ ਜੀ, ਆੜਤੀਏ ਦਾ ਕੰਮ ਕੀਤੇ ਬਿਨਾਂ ਗੁਜ਼ਾਰਾ ਨਹੀਂ, ਕੰਮ ਕਰਨਾ ਹੀ ਪੈਣਾ ਕਿਉਂਕਿ ਫਸਲ ਆ, ਫਸਲ ਦੀ ਸਾਂਭ ਸੰਭਾਲ ਸਾਰਾ ਕੁਝ ਤੁਸੀਂ ਲਾ ਕੇ ਚੱਲੋ ਆੜਤੀਏ ਦੇ ਜਿੰਮੇ ਆ। ਜੋ ਵੀ ਇਹ ਖਰੀਦ ਦੇ ਰਿਗਾਰਡਿੰਗ ਤੁਸੀਂ ਲਾ ਕੇ ਚੱਲੋ ਵੀ ਆੜਤੀਆ ਇਹ ਚੇਨ ਦਾ ਹਿੱਸਾ, ਖਰੀਦ ਪ੍ਰਣਾਲੀ ਆ ਜੋ ਆਪਣੀ ਖਰੀਦ ਆ ਉਹਦਾ ਅਹਿਮ ਹਿੱਸਾ। ਹੁਣ ਅੱਜ ਦੀ ਹਰੇ ਤਰੀਕ ਦੇ ਵਿੱਚ ਜਿਹੜੀ ਮਾਰ ਝੱਲਣੀ ਉਹ ਸਾਰੀ ਆੜਤੀ ਨੂੰ ਮਾਰ ਝੱਲਣੀ ਪੈ ਰਹੀ ਹੈ ਜੀ weight loss ਦੀ। ਹਰੇਕ ਟਰੱਕ ਪਿੱਛੇ ਕੁਆਂਟਲ ਕੁਆਂਟਲ ਦੋ ਦੋ ਕੁਆਂਟਲ ਟਰੱਕ ਸ਼ਾਰਟ ਹੋ ਰਹੇ ਨੇ ਜੀ, ਵਜਨ ਘਟ ਰਿਹਾ ਜੀ। ਕੋਈ ਐਦਾਂ ਦੀ ਕੋਈ ਇਹਨਾਂ ਦੀ ਕੋਈ ਕਲੀਅਰ ਕੱਟ ਕੋਈ ਵਧੀਆ ਪਾਲਿਸੀ ਹੈ ਹੀ ਨਹੀਂ। ਚਲੋ ਕਾਨੂੰਨ ਮੁਤਾਬਕ ਜਾਂ ਅਸੂਲਾਂ ਮੁਤਾਬਕ ਹੈ ਇਹਨਾਂ ਦਾ ਵੀ ਚੌਵੀ ਘੰਟਿਆਂ ਦੇ ਵਿੱਚ ਲਿਫਟਿੰਗ ਹੋਣੀ ਚਾਹੀਦੀ ਹੈ, ਪਰ ਚੌਵੀ ਘੰਟੇ 'ਚ ਕਿੱਥੇ ਹੁੰਦੀ ਹੈ ਜੀ ਲਿਫਟਿੰਗ? ਕਿਸਾਨ ਲੀਡਰ ਜਾਂ ਯੂਨੀਅਨ ਨੇ ਇਹ ਵੀ ਆੜ੍ਹਤੀ ਤੇ ਕਿਸਾਨ ਦਾ ਰਿਸ਼ਤਾ ਖਰਾਬ ਕਰਨ ਵਾਲੇ ਕਿੰਨੇ ਬਿਆਨ ਦਿੰਦੇ ਨੇ ਜੀ। ਆ ਪਿੱਛੇ ਜੇ ਆਪਣੀ ਇੱਕ ਨਾਮਵਰ ਕਿਸਾਨ ਯੂਨੀਅਨ ਆ, ਉਹਨਾਂ ਨੇ ਉਹ ਤਾਂ ਇਹ ਸੋਚਦੇ ਨੇ ਵੀ ਆੜ੍ਹਤੀ ਚਾਹੀਦੇ ਹੀ ਨਹੀਂ ਜੀ।
चार बंदा भेजेंगे स्पेशल यूपी बिहार से, वो आपको दिखाएगा अपनी फोटो। ये बासमती है।
ਆੜ੍ਹਤੀ ਸਾਹਿਬ, ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੁਹਾਡੇ ਤੋਂ ਝੋਨੇ ਦਾ ਸੀਜ਼ਨ ਇਸ ਵਾਰ ਕਿੱਦਾਂ ਦਾ ਰਿਹਾ? ਕਿਉਂਕਿ ਝੋਨੇ ਦਾ ਸੀਜ਼ਨ ਸਮਾਪਤੀ ਦੇ ਨੇੜੇ ਪਹੁੰਚ ਚੁੱਕਿਆ ਹੈ ਜੀ। ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਝੋਨੇ ਦੇ ਸੀਜ਼ਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਖਵੀਰ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਆਪਣੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
ਪਹਿਲੀ ਗੱਲ ਤਾਂ ਲਖਵੀਰ ਜੀ, ਇਸ ਵਾਰ ਤਾਂ ਚਲੋ ਮੰਡੀਆਂ ਦਾ ਹਾਲ ਤੁਹਾਨੂੰ ਵੀ ਪਤਾ ਹੀ ਹੈ ਜੀ। ਇਸ ਵਾਰ ਥੋੜ੍ਹੀ ਜਿਹਾ ਜੋ ਵੀ ਸ਼ੁਰੂਆਤ ਦੇ ਵਿੱਚ ਦਿੱਕਤਾਂ ਆਈਆਂ, ਲਗਭਗ ਸਾਰਾ ਸੀਜ਼ਨ ਹੀ ਉਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੀ ਹੈ, ਚਾਹੇ ਉਹ ਲਿਫਟਿੰਗ ਨਾਲ ਸੰਬੰਧਿਤ ਹੋਵੇ, ਚਾਹੇ ਆਪਣੇ ਜ਼ਿਮੀਂਦਾਰ ਦੇ ਜੋ ਮੋਇਸਚਰ ਦੇ ਸੰਬੰਧੀ ਹੋਵੇ, ਕੋਈ ਹਰ ਸਾਰਾ ਸੀਜ਼ਨ ਇਸ ਵਾਰ ਤਾਂ ਜੀ ਥੋੜ੍ਹਾ ਜਿਹਾ ਕਠੋਰ ਜਿਹਾ ਹੀ ਰਿਹਾ ਇਸ ਵਾਰ। ਪਰੰਤੂ ਚਲੋ ਆਪਣਾ ਤਾਂ ਫਰਜ਼ ਹੁੰਦਾ ਜੀ ਮਿਹਨਤ ਕਰਨਾ, ਅਤੇ ਜ਼ਿਮੀਂਦਾਰ ਦਾ ਵੀ, ਜ਼ਿਮੀਂਦਾਰ ਸਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ ਜ਼ਿਮੀਂਦਾਰ, ਅਤੇ ਉਹਨਾਂ ਦਾ ਵੀ ਹੁੰਦਾ ਵੀ ਫਾਇਦਾ ਫਾਇਦਾ ਹੋ ਜਾਵੇ। ਪਰੰਤੂ ਇਸ ਵਾਰ ਨਾ ਕੁਛ ਕੁਦਰਤੀ ਕਾਰਨਾਂ ਕਰਕੇ ਝਾੜ ਘਟਿਆ। ਝਾੜ ਘਟਣ ਦਾ ਖਮਿਆਜਾ ਜ਼ਿਮੀਂਦਾਰ ਨੂੰ ਬੜਾ ਭਰਨਾ ਪਿਆ ਜੀ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰ ਨੇ, ਉਹਨਾਂ ਨੇ ਜ਼ਮੀਨਾਂ ਠੇਕੇ 'ਤੇ ਲਈਆਂ ਹੁੰਦੀਆਂ ਨੇ, ਠੇਕੇ 'ਤੇ ਲਈ ਦੇ ਠੇਕੇ ਹੀ ਪੂਰੇ ਕਰਨੇ ਨੇ ਜੀ। ਦੂਸਰਾ ਹੁਣ ਜਿਵੇਂ ਆਪਾਂ ਜੇ ਗੱਲ ਕਰੀਏ ਇਸ ਵਾਰ ਸੀਜ਼ਨ ਦੀ, ਤਾਂ ਪਹਿਲਾਂ ਦੇ ਮੁਕਾਬਲੇ ਵੀਹ ਪਰਸੈਂਟ ਮਾਲ ਘਟਿਆ ਮਲੌਦ ਮੰਡੀ ਦੇ ਵਿੱਚ। ਮਲੌਦ ਮੰਡੀ ਦੇ ਅਧੀਨ ਚਾਰ ਪੰਜ ਮੰਡੀਆਂ ਆਉਂਦੀਆਂ ਨੇ, ਜਿਹੜੀਆਂ ਛੋਟੀਆਂ ਮੰਡੀਆਂ ਨੇ, ਸਿਉੜਾ ਹੋ ਗਿਆ ਜੀ, ਸਿਆੜ ਹੋ ਗਿਆ। ਅਤੇ ਪਿਛਲੀ ਵਾਰ ਸੱਤ ਲੱਖ ਦੋ ਹਜ਼ਾਰ ਦੇ ਅਰਾਊਂਡ ਆਈ ਸੀ ਤੇ ਆਪਣਾ ਕੁਆਂਟਲ ਆਇਆ ਸੀਗਾ। ਅਤੇ ਇਸ ਤੋਂ ਬਾਅਦ ਜੀ ਇਸ ਵਾਰ ਤੁਸੀਂ ਮੰਨ ਕੇ ਚੱਲੋ ਕਿ ਪਹਿਲਾਂ ਦੇ ਮੁਕਾਬਲੇ ਫਿਲਹਾਲ ਹੁਣ ਤੱਕ ਦੀ ਆਪਾਂ ਗੱਲ ਕਰਦੇ ਹਾਂ, ਪੰਜ ਲੱਖ ਸੱਤਰ ਹਜ਼ਾਰ ਦੇ ਆਸ-ਪਾਸ ਝੋਨਾ ਹੁਣ ਤੱਕ ਮੰਡੀਆਂ ਵਿੱਚ ਆਇਆ ਜੀ। ਚਲੋ ਕੁਆਂਟਲ, ਹਾਂਜੀ, ਕੁਆਂਟਲ ਦੇ ਵਿੱਚ ਜੀ ਇੰਨਾ ਆਇਆ ਜੀ।
ਕੁਆਂਟਲ ਹੈ।
ਤੇ ਪਰੰਤੂ ਇਹ ਹਜੇ ਸੀਜ਼ਨ ਖਤਮ ਨਹੀਂ ਹੋਇਆ ਜੀ, ਚੱਲ ਰਿਹਾ। ਉਮੀਦ ਆ ਵੀ ਚਲੋ ਪਹਿਲਾਂ ਦੇ ਮੁਕਾਬਲੇ ਝਾੜ ਘਟਣ ਨਾਲ ਤਾਂ ਜਿਹੜਾ ਘਟਣੀ ਸੀ ਬੋਰੀ ਉਹਨਾਂ ਦਾ ਘਟੀ ਆ। ਮਾਰਕੀਟ ਕਮੇਟੀ ਨੂੰ ਵੀ ਇਹਦਾ ਜੋ ਮਾਰਕੀਟ ਫੀਸ ਆ ਉਹ ਵੀ ਤੁਸੀਂ ਐਂ ਲਾ ਕੇ ਚਲੋ ਜੀ, ਹਰ ਪਾਸੇ ਇਹ ਗੱਲ ਦਾ ਨੁਕਸਾਨ ਹੋਇਆ ਆਪਣਾ ਆਮਦ ਝਾੜ ਘਟਣ ਦਾ ਜੀ।
ਆੜ੍ਹਤੀ ਸਾਹਿਬ, ਜਿਵੇਂ ਕਿ ਇਸ ਵਾਰੀ ਸੀਜ਼ਨ ਕਾਫੀ ਉਥਲ ਪੁਥਲ ਰਹੀ ਹੈ ਜੀ, ਬਹੁਤ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਜੀ ਸੀਜ਼ਨ ਦੇ ਵਿੱਚ ਸਾਹਮਣੇ ਦੇਖਣ ਦੇ ਵਿੱਚ ਆਈਆਂ ਨੇ, ਤੇ ਇਹਦੇ ਤੁਸੀਂ ਕੀ ਅਹ, ਸਮਝਦੇ ਹੋ ਵੀ ਪ੍ਰਭਾਵ ਕੀ ਪਏ ਨੇ ਜੀ, ਦਾ- ਅ- ਆਉਣ ਵਾਲੇ ਸਮੇਂ ਤੇ ਕੀ ਪ੍ਰਭਾਵ ਪੈਣਗੇ ਤੇ ਉੱਦਾਂ ਮੰਡੀਆਂ ਦੇ ਉੱਪਰ ਕੀ ਪ੍ਰਭਾਵ ਪਏ ਨੇ?
ਲਖਵੀਰ ਜੀ, ਦੇਖੋ, ਹਜੇ ਝੋਨੇ ਦੀ ਕਟਾਈ ਕੁਛ ਪਰਸੈਂਟ ਰਹਿੰਦੀ ਆ।
ਝੋਨੇ ਦੀ ਜਿਹੜੀ ਕਟਾਈ ਪਛੜਨ ਨਾਲ ਦੇਖੋ ਆਪਣੀ ਅਗਲੀ ਜਿਹੜੀ ਕਣਕ ਆ, ਕਣਕ ਦੀ ਜਿਹੜੀ ਬਿਜਾਈ ਆ, ਉਹਦੇ ਤੇ ਅਸਰ ਪੈ ਰਿਹਾ ਹੈ। ਦੂਸਰੀ ਗੱਲ ਇਹ ਆ ਕਿ ਜਿਵੇਂ ਆਪਣੇ ਚਲੋ ਮੁਸ਼ਕਲ ਆਈ ਆ ਜ਼ਿਮੀਂਦਾਰ ਨੂੰ, ਡੀ ਏ ਪੀ ਦੀ ਹੋ ਗਈ, ਕੋਈ ਹੋਰ ਹੋ ਗਈ, ਉਹਨਾਂ ਕਾਰਨਾਂ ਕਰਕੇ ਵੀ ਪਛਾ ਜਿਹੜੀ ਬਿਜਾਈ ਆ ਪਛੜੀ ਆ, ਪਰੰਤੂ ਕਟਾਈ ਵੀ ਲੇਟ ਹੋਣ ਕਰਕੇ ਜਿਹੜੀ ਬਿਜਾਈ ਤੇ ਅਸਰ ਪਿਆ ਕਣਕ ਦੀ ਤੇ। ਪਰ ਚਲੋ ਕੁੱਲ ਮਿਲਾ ਕੇ ਦੇਖੋ, ਜਿਵੇਂ ਹੁਣ ਇਸ ਵਾਰ ਸੀਜ਼ਨ ਕਾਫੀ ਪਹਿਲਾਂ ਨਹੀਂ, ਹੁਣ ਐਂਡ ਜਿਹਾ ਟਾਈਮ ਹੁੰਦਾ ਸੀਗਾ ਇਸ ਵਾਰ, ਪਰੰਤੂ ਹਜੇ ਕਟਾਈ ਰਹਿੰਦੀ ਆ। ਕਟਾਈ ਰਹਿਣ ਕਰਕੇ ਜੀ ਲੇਬਰ ਦਾ ਵੀ ਜੇ ਲਾ ਕੇ ਚੱਲੀਏ ਕਿ ਲੇਬਰ ਨਹੀਂ, ਮਹੀਨਾ ਇੱਕ ਮਹੀਨੇ ਦੇ ਵਿੱਚ ਲੇਬਰ ਫ੍ਰੀ ਹੋ ਜਾਂਦੀ ਆ, ਮਹੀਨੇ ਸਵਾ ਮਹੀਨੇ 'ਚ ਜੀ। ਇਸ ਵਾਰ ਲੱਗਦਾ ਕਿ ਨਵੰਬਰ ਪੂਰਾ ਇੱਥੇ ਆਪਣਾ ਝੋਨੇ ਦੀ ਜੋ ਆਮਦ ਆ ਉਹ ਰਹੂਗੀ, ਚਾਹੇ ਥੋੜੀ, ਹਾਂਜੀ, ਚਾਹੇ ਥੋੜੀ ਹੋਵੇ ਆਮਦ ਆ।
ਯਾਨੀ ਸੀਜ਼ਨ ਚੱਲੇਗਾ।
ਨਵੰਬਰ ਨਵੰਬਰ ਤਾਂ ਜਿਹੜੀ ਆਪਣੀ ਆ ਪਰਮਲ ਵੈਰਾਈਟੀ ਆ, ਇਹਦੀ ਵੀ ਹਜੇ ਆਮਦ ਹੁੰਦੀ ਰਹਿਣੀ ਆ ਜੀ।
ਆੜ੍ਹਤੀ ਸਾਹਿਬ, ਅਗਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਸਟੇਟ ਦੀ ਗੱਲ ਕਰਦੇ ਹਾਂ, ਤੇ ਪੰਜਾਬ ਦੇ ਵਿੱਚ ਤੁਸੀਂ ਕਿੱਦਾਂ ਦਾ ਦੇਖਦੇ ਹੋ ਜਿਹੜਾ ਝੋਨੇ ਦਾ ਸੀਜ਼ਨ ਹੈ ਜੀ ਇਸ ਵਾਰ?
ਪੰਜਾਬ ਦੀਆਂ ਜੀ ਸਾਰੀਆਂ ਮੰਡੀਆਂ 'ਚ ਇੱਕੋ ਹੀ ਹਾਲ ਰਿਹਾ ਜੀ। ਜਿੱਦਾਂ ਤੁਸੀਂ ਇਹ ਲਾ ਕੇ ਚਲੋ, ਇਹ ਨਹੀਂ ਗੱਲ ਕਿ ਮਲੌਦ ਮੰਡੀ ਜਾਂ ਆਪਣੇ ਲੁਧਿਆਣੇ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਕੁਛ ਦਿੱਕਤਾਂ ਆਈਆਂ ਨੇ, ਸਾਰੀਆਂ ਮੰਡੀਆਂ ਦੇ ਵਿੱਚ ਹੀ ਸੇਮ ਹੀ ਪ੍ਰੋਬਲਮ ਰਹੀ ਹੈ, ਚਾਹੇ ਲਿਫਟਿੰਗ ਨਾਲ ਹੋ ਗਈ, ਚਾਹੇ ਤਲਾਈ ਨਾਲ ਸੰਬੰਧਿਤ ਹੋ ਗਈ, ਸਾਰੀਆਂ ਦਿੱਕਤਾਂ ਇੱਕੋ ਜਿਹੀਆਂ। ਦੂਸਰੀ ਗੱਲ ਜੀ, ਜਿਹੜੀ ਆਪਣੇ ਡਿਸਕਲਰ ਜੋ ਝੋਨੇ ਜੋ ਛੱਬੀ ਬੀ ਨੂੰ ਪ੍ਰੋਬਲਮ ਆਈ ਆ ਡੋਡੀ ਦੀ, ਉਹਦੇ ਕਾਰਨ ਕਰਕੇ ਜੀ ਆਪਣਾ ਛੱਬੀ ਦੀ ਜੋ ਆਪਣੀ ਸੇਲ ਸੀਗੀ, ਜੋ ਵੀ ਆਪਣੀ ਖਰੀਦ ਸੀਗੀ ਛੱਬੀ ਦੀ, ਉਹਦੇ ਵਿੱਚ ਕਾਫੀ ਮੁਸ਼ਕਲ ਆਈ ਆ। ਦੇਖੋ ਕੁਦਰਤੀ ਪ੍ਰੋਬਲਮ ਆਈ ਆ ਛੱਬੀ ਨੂੰ, ਪਰੰਤੂ ਉਹਨੂੰ ਅੱਗੇ ਜਿਵੇਂ ਆਪਾਂ ਸ਼ੈਲਰਾਂ ਨੂੰ ਦਿੰਦੇ ਆ ਜਾਂ ਸ਼ੈਲਰ ਦੇ ਵਿੱਚ ਹੀ ਲੱਗਣਾ ਹੁੰਦਾ ਜੀ ਆਪਣੀ ਜੀਰੀ ਜਾ ਕੇ ਜੀ, ਸ਼ੈਲਰ ਵਾਲਿਆਂ ਵੱਲੋਂ ਜੀ ਕਾਫੀ ਉੱਥੇ ਸਮੱਸਿਆ ਆਈ ਆ, ਜਿਹੜਾ ਆਪਣਾ ਡਿਸਕਲਰ ਝੋਨਾ ਸੀਗਾ ਜੀ। ਚਲੋ ਬਾਕੀ ਕਿਉਂਕਿ ਸਰਕਾਰ ਵੱਲੋਂ ਚਾਹੀਦਾ ਸੀਗਾ ਕੋਈ ਨਾ ਕੋਈ ਕਦਮ ਪੁੱਟਿਆ ਜਾਣਾ, ਜਦੋਂ ਸਾਰੇ ਪੰਜਾਬ ਦੇ ਵਿੱਚ ਇਹਦੀ ਨਾਲ ਸੰਬੰਧਿਤ ਪ੍ਰੋਬਲਮ ਆਈ ਹੈ ਜੀ। ਤੇ ਬਾਕੀ ਤੁਸੀਂ ਪਿੱਛੇ ਜੇ ਸੁਣੀ ਹੋਊਗੀ ਜੀ, ਆਪਣੇ ਮੁੱਖ ਮੰਤਰੀ ਸਾਹਿਬ ਵੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਮੰਡੀਆਂ ਦੇ ਵਿੱਚ ਜਾਂਦੇ ਸੀਗੇ, ਇਹ ਭਲੀ ਭਾਂਤੀ ਜਾਣੂ ਨੇ ਮੋਇਸਚਰ ਦੀ ਸਮੱਸਿਆ ਤੋਂ। ਇਹਨਾਂ ਦੀ ਪੁਰਾਣਾ ਤੁਸੀਂ ਬਿਆਨ ਵੀ ਦੇਖ ਲਓ ਜੀ ਵੀ ਝੋਨੇ ਦਾ ਜਿਹੜਾ ਮੋਇਸਚਰ ਹੈ, ਜਦੋਂ ਮੌਸਮ ਹੀ ਇਦਾਂ ਦਾ ਹੋ ਗਿਆ ਜੀ ਤਾਂ ਨਮੀ ਸਹੀ ਨਹੀਂ ਆਉਣੀ। ਮੇਰੇ ਖਿਆਲ ਨਾਲ ਤੁਸੀਂ ਸੁਣਿਆ ਹੀ ਹੋਊਗਾ ਇਹਨਾਂ ਦਾ ਬਿਆਨ। ਉਹ ਪਹਿਲਾਂ ਇਹਨਾਂ ਨੇ ਝੋਨੇ ਦੇ ਸੀਜ਼ਨ ਦੇ ਵਿੱਚ ਦਿੱਤਾ ਸੀਗਾ ਵੀ ਜਦੋਂ ਝੋਨਾ ਲਹਿੰਦਾ ਉਦੋਂ ਸਤਾਰਾਂ ਹੁੰਦਾ, ਅਗਲੇ ਥੋੜ੍ਹਾ ਲਹਿਣ ਤੋਂ ਬਾਅਦ ਭਰਨ ਤੱਕ ਉਹ ਅਠਾਰਾਂ ਉੱਨੀ ਹੋ ਜਾਂਦਾ ਜੀ। ਹੁਣ ਸੀਜ਼ਨ ਦੇ ਵਿੱਚ ਜੀ ਇਹ ਸਮੱਸਿਆ ਮੇਨ ਆ ਰਹੀ ਆ ਸਾਨੂੰ। ਹੁਣ ਇੱਕ ਤਾਂ ਮੌਸਮ ਦੇ ਵਿੱਚ ਆਪਣੀ ਥੋੜੀ ਜਿਹੀ ਨਮੀ ਹੋ ਗਈ ਜ਼ਿਆਦਾ, ਨਮੀ ਵਧਣ ਕਰਕੇ ਜੀ ਸਾਨੂੰ ਹੁਣ ਜਿਹੜੀ ਆਪਣੀ ਤਲਾਈ ਆ, ਤਲਾਈ ਕਾਫੀ ਪਛੜ ਰਹੀ ਆ। ਲੇਬਰ ਆ, ਲੇਬਰ ਦਾ ਜੀ ਕੰਮ ਉਹ ਵੱਧ ਗਿਆ, ਸੁਕਾਉਂਦੇ ਵੀ ਨੇ, ਫਿਰ ਵੀ ਨਹੀਂ ਸੁੱਕਦੀ ਜੀ। ਜੋ ਉਧਰੋਂ ਜ਼ਿਮੀਂਦਾਰ ਮਜਬੂਰ ਆ ਜੀ, ਉਹ ਕਿੰਨਾ ਟਾਈਮ ਹੋਰ ਖੜਾ ਹੋਵੇ ਖੇਤ ਦੇ ਵਿੱਚ ਜੀ। ਜ਼ਿਮੀਂਦਾਰ ਨੇ ਅਗਲੀ ਵੀ ਫਸਲ ਦੀ ਬਿਜਾਈ ਕਰਨੀ ਹੈ ਜੀ। ਇਸ ਤਰ੍ਹਾਂ ਜੀ ਕੁੱਲ ਮਿਲਾ ਕੇ ਤੁਸੀਂ ਲਾ ਕੇ ਚੱਲੋ ਕਿ ਇਸ ਵਾਰ ਤਾਂ ਆੜ੍ਹਤੀਆਂ ਲਈ ਵੀ ਕੁਛ ਖਾਸ ਨਹੀਂ ਸੀਜ਼ਨ। ਆੜ੍ਹਤੀਆਂ ਦੀ ਤਾਂ ਬਹੁਤ ਵਾਰ ਗੱਲ ਹੁੰਦੀ ਹੈ ਜੀ, ਇਸ ਵਾਰ ਤਾਂ ਇਹ ਆ ਵੀ ਘਾਟਾ ਕਿੱਦਾਂ ਹੋਰ ਘਟੇ, ਕਿਉਂ ਘਾਟਾ ਤਾਂ ਇਸ ਵਾਰ ਤਾਂ ਘਾਟਾ ਪੈਣ ਵਾਲਾ ਕੰਮ ਆ ਜੀ ਸਾਰੇ ਸੀਜ਼ਨ ਦੇ ਵਿੱਚ, ਜਾਣੀ ਪੱਲਿਓਂ ਘੱਟ ਪੈਣ, ਇਹੀ ਕੋਸ਼ਿਸ਼ ਆ ਆੜ੍ਹਤੀਆਂ ਦੀ। ਬਾਕੀ ਸਾਡੀਆਂ ਜਿਹੜੀਆਂ ਬਾਕੀ ਮੰਗਾਂ ਸੀਗੀਆਂ ਜੀ ਢਾਈ ਪਰਸੈਂਟ ਵਾਲੀ, ਨਾ ਤਾਂ ਉਹ ਸਰਕਾਰ ਨੇ ਲਾਰੇ ਲੱਪੇ ਲਾ ਕੇ ਜੀ ਇਹ ਬੈਠੇ ਨੇ, ਨਾ ਤਾਂ ਉਹ ਕਿਸੇ ਮੰਗ ਨੂੰ ਪੂਰਾ ਕੀਤਾ। ਆੜ੍ਹਤੀਏ ਨੇ ਤਾਂ ਕੰਮ ਤੇ ਵਾਪਸ ਆਉਣਾ ਸੀਗਾ ਜੀ, ਆੜ੍ਹਤੀਏ ਦਾ ਕੰਮ ਕੀਤੇ ਬਿਨਾਂ ਗੁਜ਼ਾਰਾ ਨਹੀਂ, ਕੰਮ ਕਰਨਾ ਹੀ ਪੈਣਾ ਕਿਉਂਕਿ ਫਸਲ ਆ, ਫਸਲ ਦੀ ਸਾਂਭ ਸੰਭਾਲ ਸਾਰਾ ਕੁਝ ਤੁਸੀਂ ਲਾ ਕੇ ਚੱਲੋ ਆੜ੍ਹਤੀਏ ਦੇ ਜਿੰਮੇ ਆ। ਜੋ ਵੀ ਇਹ ਖਰੀਦ ਦੇ ਰਿਗਾਰਡਿੰਗ ਤੁਸੀਂ ਲਾ ਕੇ ਚੱਲੋ ਵੀ ਆੜ੍ਹਤੀਆ ਇਹ ਚੇਨ ਦਾ ਹਿੱਸਾ, ਖਰੀਦ ਪ੍ਰਣਾਲੀ ਆ ਜੋ ਆਪਣੀ ਖਰੀਦ ਆ ਉਹਦਾ ਅਹਿਮ ਹਿੱਸਾ। ਜੇ ਇਹਨੂੰ ਹੀ ਕੁਛ ਮੁਨਾਫਾ ਨਹੀਂ ਹੋਊਗਾ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਕੁਛ ਰਿਜ਼ਲਟ ਨੇ ਉਹ ਖਰਾਬ ਹੀ ਨਿਕਲਣੇ ਨੇ, ਜਦੋਂ ਆੜ੍ਹਤੀ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਅੱਜ ਦੀ ਡੇਟ 'ਚ।
ਆੜ੍ਹਤੀ ਸਾਹਿਬ, ਇੱਕ ਅਕਸਰ ਸੁਣਦੇ ਹੁੰਦੇ ਆ ਜੀ ਆਪਾਂ ਵੀ ਅੱਜ ਮੋਇਸਚਰ ਦੇ ਅਗਰ ਆਪਾਂ ਪੁਆਇੰਟ ਤੋਂ ਦੇਖਦੇ ਆ ਤਾਂ ਕਿਸਾਨੀ ਦੇ ਵਿੱਚ ਅੱਜ ਦੇ ਕਿਸਾਨ ਨੂੰ ਅਵੇਅਰਨੈਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਹਦੇ ਅੰਦਰ ਅ, ਵਿਸ਼ੇਸ਼ ਧਿਆਨ ਕਰਨਾ ਚਾਹੀਦਾ, ਸਰਕਾਰ ਨੂੰ ਫੋਕਸ ਕਰਨਾ ਚਾਹੀਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਖਵੀਰ ਜੀ, ਕਿਸਾਨ ਜੋ ਹੁਣ ਅੱਜ ਦੀ ਡੇਟ ਦੇ ਵਿੱਚ ਹੈ ਨਾ ਜੀ, ਉਹ ਪੂਰੀ ਤਰ੍ਹਾਂ ਅਵੇਅਰ ਆ, ਉਹਨੂੰ ਵੀ ਪਤਾ ਮੋਇਸਚਰ ਦਾ ਜੋ ਪ੍ਰੋਬਲਮ ਆ ਰਹੀ ਆ, ਕਿਸਾਨ ਕੋਆਪਰੇਟ ਵੀ ਕਰਕੇ ਚੱਲ ਰਿਹਾ। ਇਹ ਗੱਲ ਨਹੀਂ ਹੈਗੀ ਕਿ ਕਿਸਾਨ ਨੂੰ ਸਮਝ ਨਹੀਂ ਹੈ ਇਸ ਗੱਲ ਦੀ। ਕਿਸਾਨ ਦੀ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਅਠਾਰਾਂ ਤਰੀਕ ਹੋ ਗਈ ਅੱਜ, ਅਠਾਰਾਂ ਨਵੰਬਰ ਹੋ ਗਿਆ ਜੀ, ਤੇ ਬਾਹਰ ਮੌਸਮ ਦੇਖ ਲਓ ਜੀ। ਕਿਸਾਨ ਹੁਣ ਮੋਇਸਚਰ ਦੀ ਜੇ ਕਹੀਏ ਵੀ ਉਹ ਕਟਾਈ ਗਲਤ ਕਰ ਰਿਹਾ, ਉਹ ਗੱਲ ਨਹੀਂ ਹੈਗੀ ਜੀ। ਕਿਸਾਨ ਬੇਬਸ ਹੋ ਕੇ ਹੁਣ ਕਟਾਈ ਕਰਨ ਦੇ ਲਈ ਮਜਬੂਰ ਆ, ਕਿਉਂਕਿ ਅਗਲੀ ਜਿਹੜੀ ਫਸਲ ਆ ਉਹ ਉਹਦੀ ਸਫਰ ਕਰ ਰਹੀ ਹੈ। ਹੁਣ ਅੱਜ ਦੀ ਤਰੀਕ ਦੇ ਵਿੱਚ ਤਾਂ ਜੀ ਤੁਸੀਂ ਇਹ ਲਾ ਕੇ ਚੱਲੋ ਜੀ, ਹੁਣ ਇਸ ਵਾਰ ਸਮੱਸਿਆਵਾਂ ਲਿਫਟਿੰਗ ਦੀ ਆਈ ਆ, ਹੋਰ ਕਿੰਨੀਆਂ ਸਮੱਸਿਆਵਾਂ ਆਈਆਂ ਨੇ ਜੀ। ਪਹਿਲਾਂ ਹੁਣ ਆੜ੍ਹਤੀਏ ਦੇ ਨੂੰ ਜਿਹੜੀ ਮੋਇਸਚਰ ਦੀ ਸਮੱਸਿਆ ਆ ਰਹੀ ਆ, ਅੱਗੇ ਵੀ ਅਸੀਂ ਭੁਗਤਾਉਣਾ ਜੀ ਝੋਨਾ, ਉਹਦੇ ਵਿੱਚ ਵੀ ਨਮੀ ਆ ਰਹੀ ਆ। ਜੇ ਨਮੀ ਤੋਂ ਹਟ ਕੇ ਜੇ ਆਪਾਂ ਪਹਿਲਾਂ ਦੀ ਗੱਲ, ਲਿਫਟਿੰਗ ਡਿਲੇ ਹੋਣ ਕਰਕੇ, ਲਿਫਟਿੰਗ ਦਾ ਜੋ ਇਹਨਾਂ ਦਾ ਆਪਣਾ ਐਗਰੀਮੈਂਟ ਨਹੀਂ ਹੋਏ ਸੀਗੇ ਸ਼ੈਲਰਾਂ ਦੇ, ਉਹਦੇ ਕਾਰਨ ਕਰਕੇ ਲਿਫਟਿੰਗ ਪਛੜੀ ਸੀਗੀ ਜੀ। ਹੁਣ ਅੱਜ ਦੀ ਹਰੇ ਤਰੀਕ ਦੇ ਵਿੱਚ ਜਿਹੜੀ ਮਾਰ ਝੱਲਣੀ ਉਹ ਸਾਰੀ ਆੜ੍ਹਤੀ ਨੂੰ ਮਾਰ ਝੱਲਣੀ ਪੈ ਰਹੀ ਹੈ ਜੀ weight loss ਦੀ।
ਹਰੇਕ ਟਰੱਕ ਪਿੱਛੇ ਕੁਆਂਟਲ ਕੁਆਂਟਲ, ਦੋ ਦੋ ਕੁਆਂਟਲ ਟਰੱਕ ਸ਼ਾਰਟ ਹੋ ਰਹੇ ਨੇ ਜੀ, ਵਜਨ ਘਟ ਰਿਹਾ ਜੀ। ਕੋਈ ਐਦਾਂ ਦੀ ਕੋਈ ਇਹਨਾਂ ਦੀ ਕੋਈ ਕਲੀਅਰ ਕੱਟ ਕੋਈ ਵਧੀਆ ਪਾਲਿਸੀ ਹੈ ਹੀ ਨਹੀਂ। ਚਲੋ ਕਾਨੂੰਨ ਮੁਤਾਬਕ ਜਾਂ ਅਸੂਲਾਂ ਮੁਤਾਬਕ ਹੈ ਇਹਨਾਂ ਦਾ ਵੀ ਚੌਵੀ ਘੰਟਿਆਂ ਦੇ ਵਿੱਚ ਲਿਫਟਿੰਗ ਹੋਣੀ ਚਾਹੀਦੀ ਹੈ, ਪਰ ਚੌਵੀ ਘੰਟੇ 'ਚ ਕਿੱਥੇ ਹੁੰਦੀ ਹੈ ਜੀ ਲਿਫਟਿੰਗ? ਲਿਫਟਿੰਗ ਤਾਂ ਐਤਕੀ ਮਹੀਨਾ ਇੱਕ ਇੱਕ ਮਹੀਨੇ ਬਾਅਦ ਹੋਈ ਹੈ। ਜਿੰਨੀ weight ਦੀ ਸ਼ਾਰਟੇਜ ਇਸ ਵਾਰ ਸ਼ਾਰਟੇਜ ਦੀ ਮਾਰ ਆੜ੍ਹਤੀਆ ਝੱਲ ਰਿਹਾ, ਉਹ ਕਦੇ ਵੀ ਕਿਸੇ ਸੀਜ਼ਨ 'ਚ ਨਹੀਂ ਝੱਲਣੀ ਪਈ ਜੀ। ਇਸ ਵਾਰ ਤਾਂ ਤੁਸੀਂ ਕੁੱਲ ਮਿਲਾ ਕੇ ਲਾ ਕੇ ਚੱਲੋ ਜੀ, ਇੱਕ ਟਰੱਕ ਦੀ ਆੜ੍ਹਤ ਕਿੰਨੀ ਬਣਦੀ ਆ, ਉਹ ਤੋਂ ਦੁੱਗਣਾ weight loss ਦਾ ਖਰਚਾ ਆ ਰਿਹਾ ਜੀ। ਜਿਹੜਾ weight loss ਅਸੀਂ ਦੇ ਰਹੇ ਹਾਂ ਜੀ, ਜੇ ਇੱਕ ਕੁਆਂਟਲ ਤੇ ਚੁਤਾਲੀ ਰੁਪਏ ਮਸਾਂ ਆੜ੍ਹਤ ਆ ਜੀ, ਤੇ ਕੁਆਂਟਲ ਪਿੱਛੇ ਤੁਸੀਂ ਲਾ ਕੇ ਦੇਖੋ ਜੀ, ਦੋ ਦੋ ਕਿਲੋ ਵਜਨ ਘਟੀ ਜਾ ਰਿਹਾ, ਦੋ ਦੋ ਢਾਈ ਢਾਈ ਕਿਲੋ ਕੁਆਂਟਲ ਪਿੱਛੇ। ਜਿਹੜਾ ਪਿਛਲਾ ਮਹੀਨੇ ਦਾ ਮਾਲ ਅਸੀਂ ਭਰਿਆ ਹੋਇਆ, ਹਜੇ ਤੱਕ ਜੋ ਚੈੱਕ ਨਹੀਂ ਹੋਇਆ, ਉਹ ਮਾਲ ਕੁਆਂਟਲ ਪਿੱਛੇ ਦੋ ਦੋ ਤਿੰਨ ਤਿੰਨ ਕਿਲੋ ਸ਼ਾਰਟ ਹੋ ਰਿਹਾ ਜੀ। ਸ਼ਾਰਟੇਜ ਤੁਸੀਂ ਲਾ ਕੇ ਦੇਖ ਲਓ ਜੀ, ਸੱਠ ਸੱਤਰ ਰੁਪਏ ਦਾ ਘਾਟਾ ਪੈ ਰਿਹਾ, ਚੁਤਾਲੀ ਰੁਪਏ ਗਵਰਨਮੈਂਟ ਦੇ ਰਹੀ ਹੈ ਜੀ। ਸਾਡਾ ਤਾਂ ਇਸ ਵਾਰ ਇਹ ਹੈ ਕਿ ਘਾਟਾ ਕਿਸੇ ਪਾਸਿਓਂ ਵੀ, ਯਾਨੀ ਕਿ ਆੜ੍ਹਤੀ ਇਸ ਵਾਰ ਸੁਖੀ ਨਹੀਂ, ਸਰਕਾਰ ਵੱਲੋਂ ਵੀ ਨਹੀਂ ਸੁਖੀ ਹੈਗਾ ਜੀ। ਬਾਕੀ ਆ ਕੁਦਰਤ ਦੀ ਜਿਹੜੀ ਹੋਈ ਆ ਇਸ ਵਾਰ ਆ ਮੌਸਮ ਜੋ ਗੜਬੜ ਹੋ ਗਈ, ਚਲੋ ਮੀਂਹ ਨਹੀਂ ਪਿਆ, ਮੀਂਹ ਨਾ ਪੈਣ ਕਰਕੇ ਤਾਂ ਬਚਾਅ ਹੋ ਗਿਆ ਜੀ, ਪਰ ਆ ਆਪਣਾ ਜੋ ਮੌਸਮ ਦੇ ਵਿੱਚ ਨਮੀ ਆ ਗਈ, ਨਮੀ ਕਰਕੇ ਝੋਨੇ ਓਬਵੀਅਸ ਆ ਜੀ ਨਮੀ ਆਉਣੀ ਓ ਸੀਗੀ ਜੀ। ਸੁਣਨ ਨੂੰ ਇਹ ਛੋਟੀਆਂ ਛੋਟੀਆਂ ਲੱਗਦੀਆਂ ਨੇ, ਪਰ ਜਦੋਂ ਐਕਚੁਅਲ ਪ੍ਰੈਕਟੀਕਲੀ ਜਦੋਂ ਆਪਾਂ ਮੰਡੀ ਦੇ ਵਿੱਚ ਦੇਖਦੇ ਹਾਂ ਆ ਕੇ ਐਜ਼ ਏ ਆੜ੍ਹਤੀਏ ਦੇ ਤੌਰ ਤੇ ਜੇ ਆਪਾਂ ਇਹਨਾਂ ਨੂੰ ਵਾਚੀਏ ਤਾਂ ਬਹੁਤ ਵੱਡੀਆਂ ਸਮੱਸਿਆਵਾਂ ਨੇ ਸਾਨੂੰ ਜੋ ਇਸ ਵਾਰ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ। ਸਟਾਫ ਆ, ਜੋ ਵੀ ਏਜੰਸੀਆਂ ਦਾ ਸਟਾਫ ਆ, ਉਹਨਾਂ ਵੱਲੋਂ ਕੋਈ ਕਮੀ ਨਹੀਂ, ਉਹ ਵੀ ਕੋਆਪਰੇਟ ਕਰਦੇ ਨੇ, ਸ਼ੈਲਰ ਵਾਲੇ ਵੀ ਕੋਆਪਰੇਟ ਕਰਕੇ ਚੱਲਦੇ ਨੇ। ਪਰੰਤੂ ਇਸ ਵਾਰ ਤਾਂ ਜ਼ਿਆਦਾ ਕੁਦਰਤੀ ਲਾ ਕੇ ਚੱਲੋ, ਕੁਛ ਕੁ ਸਰਕਾਰ ਦੀਆਂ ਨਲਾਇਕੀਆਂ ਲਾ ਲਓ ਜਿਹਦੇ ਕਾਰਨ ਕਰਕੇ ਕੰਮ ਡਿਲੇ ਹੋਇਆ, ਕੁਛ ਕੁ ਕੁਦਰਤ ਦੀ ਮਾਰ, ਦੋਨੇ ਹੀ ਇਸ ਵਾਰ ਪਈਆਂ ਨੇ ਜੀ।
ਆੜ੍ਹਤੀ ਸਾਹਿਬ, ਇੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੱਟ ਲੱਗਣ ਦੀ ਵੀ ਗੱਲਬਾਤ ਸਾਹਮਣੇ ਆ ਰਹੀ ਹੈ ਵੀ ਜਿਹੜਾ ਕੱਟ ਲੱਗ ਰਿਹਾ ਜੀ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਜੀ, ਸ਼ੈਲਰਾਂ ਵੱਲੋਂ ਜੀ।
ਦੇਖੋ ਲਖਵੀਰ ਜੀ, ਸਾਡੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਹੈਗੀ ਮਲੌਦ ਮੰਡੀ ਦੇ ਵਿੱਚ। ਬਾਕੀ ਜੇ ਦੇਖੋ ਆਪਾਂ ਗੱਲ ਕਰਦੇ ਹਾਂ ਕੱਟ ਦੀ, ਤਾਂ ਦੇਖੋ ਜਿੱਥੇ ਮੋਇਸਚਰ ਜ਼ਿਆਦਾ ਹੁੰਦਾ ਜੀ, ਉੱਥੇ ਹੁਣ ਸ਼ੈਲਰ ਵਾਲਾ ਸ਼ੈਲਰ ਵਾਲਾ ਕਹਿੰਦਾ ਵੀ ਸਤਾਰਾਂ ਮੋਇਸਚਰ ਆ ਸਰਕਾਰ ਵੱਲੋਂ, ਸਤਾਰਾਂ ਲੈ ਕੇ ਆ। ਜਦੋਂ ਮੋਇਸਚਰ ਵੱਧਦਾ ਜੀ, ਦੇਖੋ ਅਸੀਂ ਵੀ ਅੱਗੇ ਗਾਹਾਂ ਇਹਦਾ ਭੁਗਤਾਨ ਕਰਦੇ ਹੀ ਹਾਂ।
ਤੇ ਉੱਥੇ ਕਿਸੇ ਮੰਡੀ ਦੇ ਵਿੱਚ ਹੋਊਗੀ ਕੋਈ ਨਾ, ਜਾਂ ਤਾਂ ਸਾਨੂੰ ਪੱਲਿਓਂ ਭਰਨਾ ਪੈਂਦਾ ਜੀ ਹਮੇਸ਼ਾ ਕੋਲੋਂ ਵੀ। ਅਸੀਂ ਇਹ ਨਹੀਂ ਗੱਲ ਹੈਗੀ ਕਿ ਮੋਇਸਚਰ ਦਾ ਜਾਂ ਕੋਈ ਇੱਦਾਂ ਜੋ ਮੋਇਸਚਰ ਵੱਧ ਜਾਂਦਾ ਜਾਂ ਕੋਈ ਵੀ ਗੱਲ ਆ, ਸਾਨੂੰ ਵੀ ਦੇਣਾ ਪੈਂਦਾ ਜੀ। ਉਹ ਕਿਸੇ ਮੰਡੀ 'ਚ ਆ ਗਈ ਉਹ ਦਿੱਕਤ, ਪਰੰਤੂ ਸਾਡੀ ਮਲੌਦ ਮੰਡੀ ਦੇ ਵਿੱਚ ਇਸ ਗੱਲੋਂ ਮੈਂ ਦੇਖਿਆ ਕਿ ਕਦੇ ਕੋਈ ਜ਼ਿਮੀਂਦਾਰ ਨੂੰ ਕੋਈ ਸਮੱਸਿਆ ਜਾਂ ਇੱਦਾਂ ਦੀ ਨਹੀਂ ਆਈ ਕਦੇ ਵੀ ਕੱਟ ਦੀ ਜਾਂ ਕੱਟ ਸੰਬੰਧੀ। ਬਾਕੀ ਜ਼ਿਮੀਂਦਾਰ ਵੀ ਅੱਜ ਕੱਲ੍ਹ ਸੂਝਵਾਨ ਆ ਜੀ, ਪੜ੍ਹਿਆ ਲਿਖਿਆ, ਉਹਨੂੰ ਵੀ ਆਪਾਂ ਜੇ ਕਹਾਂਗੇ ਕਿ ਤੁਸੀਂ ਕੋਈ ਗੱਲ ਦਾ, ਉਹਨੂੰ ਵੀ ਸਾਰੀ ਗੱਲ ਦੀ ਨੌਲੇਜ ਆ ਜੀ। ਜਦੋਂ ਮੋਇਸਚਰ ਵੀ ਜੇ ਜ਼ਿਆਦਾ ਹੈਗਾ ਜੀ, ਦੇਖੋ ਵਜਨ ਘਟਣਾ ਹੀ ਹੁੰਦਾ ਉਹਦਾ। ਜਦੋਂ ਆਪਾਂ ਸਤਾਰਾਂ ਮੋਇਸਚਰ ਤੇ ਵੀ ਲੈ ਕੇ ਵੀ ਆਉਂਦੇ ਹਾਂ ਤਾਂ ਵਜਨ ਘੱਟ ਜਾਂਦਾ ਕਈ ਵਾਰ, ਕਈ ਵਾਰ ਘੱਟ। ਆਪਸੀ ਜਾਣੀ ਤੁਸੀਂ ਇਹ ਲਾ ਕੇ ਚੱਲੋ ਕਿ ਆਪਣੀ ਸਹਿਮਤੀ ਨਾਲ ਹੀ ਕਈ ਵਾਰ ਹੁੰਦਾ ਹੈਗਾ ਕਿ ਜ਼ਿਮੀਂਦਾਰ ਨੂੰ ਵੀ ਪਤਾ ਹੁੰਦਾ ਵੀ ਆੜ੍ਹਤੀਆ ਕਿੱਥੇ ਚੱਲੂਗਾ, ਇਹ ਰਲ ਮਿਲ ਕੇ ਚੱਲ ਲੈਂਦੇ ਨੇ ਜੀ ਤੇ ਜਿਹੜਾ ਸੀਜ਼ਨ ਆ ਲੰਘ ਜਾਂਦਾ ਜੀ ਅੱਗੇ।
ਅਹ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਕਿਸਾਨ ਵਾਸਤੇ?
ਦੇਖੋ ਜੀ, ਕਿਸਾਨ ਵਾਸਤੇ ਨਹੀਂ ਮੈਸੇਜ, ਇੱਕ ਜ਼ਰੂਰ ਆ ਬੇਨਤੀ ਆ ਸਰਕਾਰ ਨੂੰ ਕਿ ਜਿੱਦਾਂ ਦਾ ਇਸ ਵਾਰ ਹਾਲ ਰਿਹਾ ਮੰਡੀਆਂ ਦੇ ਵਿੱਚ ਪ੍ਰਬੰਧ ਦਾ, ਜੋ ਇਹਨਾਂ ਨੇ ਪਹਿਲਾਂ ਪ੍ਰਬੰਧ ਕਰਨੇ ਸੀਗੇ ਉਹਨਾਂ ਵਿੱਚ ਸਰਕਾਰ ਪਛੜੀ ਆ। ਆਪਸੀ ਇੱਕ ਦੂਜੇ ਤੇ ਦੋਸ਼ ਲਾਉਣ ਤੱਕ ਹੀ ਸੀਮਿਤ ਰਹੇ ਨੇ। ਸੈਂਟਰ ਗੌਰਮੈਂਟ ਪੰਜਾਬ ਸਰਕਾਰ ਤੇ ਸਿੱਟੀ ਗਈ ਹੈ ਗੱਲ ਜੀ, ਪੰਜਾਬ ਸਰਕਾਰ ਹਮੇਸ਼ਾ ਸੈਂਟਰ ਨੂੰ ਕਸੂਰਵਾਰ। ਜੋ ਵੀ ਇਹਨਾਂ ਦਾ ਰੌਲਾ ਰੱਪਾ ਜੀ, ਦੇਖੋ ਉਹਦੇ ਵਿੱਚ ਭੁਗਤਿਆ ਕਿਹਨੇ ਆ ਜੀ? ਜਾਂ ਤਾਂ ਕਿਸਾਨ ਉਹਦੇ ਵਿੱਚ ਸਫਰ ਹੋਇਆ ਜੀ, ਕਿਸਾਨ ਨੂੰ ਪ੍ਰੋਬਲਮ ਪੇਸ਼ ਆਈ ਆ, ਜਾਂ ਆੜ੍ਹਤੀਏ ਨੂੰ ਪੇਸ਼ ਆਈ ਆ, ਜਾਂ ਜੋ ਵੀ ਕਾਰੋਬਾਰੀ ਸੀਗਾ ਜੀ, ਸ਼ੈਲਰ ਮਾਲਕ ਨੇ, ਸਾਰੇ ਨੇ, ਜੋ ਵੀ ਇੱਦਾਂ ਦੀਆਂ ਸਮੱਸਿਆਵਾਂ ਹੁੰਦੀਆਂ ਨੇ ਉਹਦੇ ਵਿੱਚ ਹਰੇਕ ਵਾਰ ਪੋਲੀਟਿਕਸ ਦੇਖੋ ਵਧੀਆ ਨਹੀਂ ਲੱਗਦੀ। ਪੋਲੀਟਿਕਸ ਕਰਨੀ ਆ ਤੁਸੀਂ ਜੀ, ਜੀ ਸਦਕੇ ਕਰੋ। ਜ਼ਿਮੀਂਦਾਰ ਵੀ ਸਿਆਣਾ ਹੈਗਾ ਜੀ, ਉਹ ਵੱਢ ਕੇ ਮਾੜੀ ਫਸਲ ਲੈ ਕੇ ਨਹੀਂ ਆਉਂਦਾ ਜੀ, ਵਧੀਆ ਫਸਲ ਜ਼ਿਮੀਂਦਾਰ ਵੱਢ ਕੇ ਲੈ ਕੇ ਆਉਂਦਾ ਜੀ ਤੇ ਵਧੀਆ ਹੀ ਇਸ ਦਾ ਰਿਜ਼ਲਟ ਨਿਕਲਦਾ ਜੀ ਐਂਡ ਤੇ। ਬਾਕੀ ਕਹਿਣ ਵਾਲੇ ਤਾਂ ਜੀ ਬਹੁਤ ਕੁਝ ਕਹੀ ਜਾਂਦੇ ਨੇ ਜੀ। ਇਹਨਾਂ ਨੇ ਕੁਛ ਕੁ ਆਪਣੇ ਜਿਵੇਂ ਪਿੱਛੇ ਵੀ ਦੇਖਿਆ ਜੀ, ਕਿਸਾਨ ਕਿਸਾਨ ਲੀਡਰ ਜਾਂ ਯੂਨੀਅਨ ਨੇ ਇਹ ਵੀ ਆੜ੍ਹਤੀਏ ਤੇ ਕਿਸਾਨ ਦਾ ਰਿਸ਼ਤਾ ਖਰਾਬ ਕਰਨ ਵਾਲੇ ਕਿੰਨੇ ਬਿਆਨ ਦਿੰਦੇ ਨੇ ਜੀ। ਆ ਪਿੱਛੇ ਜੇ ਆਪਣੀ ਇੱਕ ਨਾਮਵਰ ਕਿਸਾਨ ਯੂਨੀਅਨ ਆ, ਉਹਨਾਂ ਨੇ ਉਹ ਤਾਂ ਇਹ ਸੋਚਦੇ ਨੇ ਵੀ ਆੜ੍ਹਤੀਏ ਚਾਹੀਦੇ ਹੀ ਨਹੀਂ ਜੀ। ਤੁਹਾਨੂੰ ਪਤਾ ਹੀ ਹੋਣਾ ਪਿਛਲੇ ਦਿਨੀ ਇਹ ਬਿਆਨ ਆਇਆ ਸੀਗਾ ਕਿਸੇ ਕਿਸਾਨ ਯੂਨੀਅਨ ਦਾ, ਉਹ ਕਹਿੰਦੇ ਸੀ ਵੀ ਇਹ ਆੜ੍ਹਤੀਏ ਵਾਧੂ ਦੇ ਨੇ ਇੱਥੇ ਵਿੱਚ ਬੈਠੇ। ਇਸ ਵਾਰ ਤੁਸੀਂ ਮੌਸਮ ਦੇ ਮੁਤਾਬਕ, ਸਾਰੇ ਹਾਲਾਤਾਂ ਮੁਤਾਬਕ ਗੱਲ ਸੋਚ ਕੇ ਦੱਸੋ ਤੇ ਉਹ ਕਿਸਾਨ ਆਗੂ ਨੂੰ ਇਹ ਗੱਲ ਪੁੱਛੋ ਕਿ ਇਸ ਵਾਰ ਦੱਸੋ ਆੜ੍ਹਤੀਆ ਵਿਚਾਲੇ ਬੈਠਾ ਸੀ, ਆੜ੍ਹਤੀਏ ਨੇ ਤੁਹਾਡੀਆਂ ਫਸਲਾਂ ਸਾਂਭੀਆਂ ਨੇ, ਸੰਭਾਲੀਆਂ ਨੇ, ਪਾਲੀ ਚਲੋ ਕਿਸਾਨ ਨੇ ਆ, ਉਦੋਂ ਬਾਅਦ ਵਿੱਚ ਐਂਡ ਰਿਜ਼ਲਟ ਤਾਂ ਉਹਦਾ ਮੰਡੀ ਦੇ ਵਿੱਚ ਵਿਕਣੀ ਆ, ਤੁਲਣੀ ਆ। ਇੱਥੇ ਆ ਕੇ ਸਾਂਭ ਸੰਭਾਲ ਤਾਂ ਜ਼ਿਮੀਂਦਾਰ ਕੋਲ ਇੰਨੇ ਸਾਧਨ ਕਈ ਵਾਰ ਨਹੀਂ ਹੁੰਦੇ।
ਸਾਨੂੰ ਚਲੋ ਇਹ ਗੱਲ ਦਾ ਹੁੰਦਾ ਕਿ ਸਾਡੇ ਕੋਲ ਸਾਧਨ ਹੁੰਦੇ ਨੇ, ਜਿਹੜੀ ਚੀਜ਼ ਆ ਉਹਦੀ ਸਹੀ ਢੰਗ ਨਾਲ ਸਟੋਰੇਜ ਹੋ ਜਾਂਦੀ ਆ, ਉਹਨੂੰ ਅੱਗੇ ਬੋਰੀਆਂ ਦੇ ਵਿੱਚ ਪਾਉਣਾ ਕਿ ਸ਼ੈਲਰਾਂ ਦੇ ਵਿੱਚ ਉਹਨਾਂ ਦਾ ਭੁਗਤਾਨ ਕਰਨਾ, ਸਾਰਾ ਕੰਮ ਸਿਸਟਮੈਟਿਕਲੀ ਕਿਸੇ ਸਿਸਟਮ ਦੇ ਵਿੱਚ ਰਹਿ ਕੇ ਹੀ ਕੰਮ ਹੋਣਾ ਹੁੰਦਾ ਜੀ। ਏਦਾਂ ਕਈ ਵਿੱਚ ਹੈਗੀਆਂ ਨੇ ਜੀ ਕੋਈ, ਚਲੋ ਕਿਸੇ ਨੇ ਹੋਊ ਕਿਸੇ ਮੰਡੀ ਦੀ ਪ੍ਰੋਬਲਮ ਜੀ ਇਹ, ਪਰੰਤੂ ਇਹ ਸਾਡੀ ਮੰਡੀ ਦੇ ਵਿੱਚ ਦਿੱਕਤ ਨਹੀਂ ਹੈ ਇੱਦਾਂ ਦੀ ਕੋਈ। ਪਰੰਤੂ ਜਿੱਥੇ ਹੁਣ ਇਹ ਛੇ ਮਹੀਨੇ ਬਾਅਦ ਫਸਲ ਆਉਣੀ ਹੈ ਕਿਸਾਨ ਦੀ, ਅਗਰ ਤੁਹਾਡੇ ਕੋਲ ਉਹਨੂੰ ਸਾਂਭਣ ਦੇ ਪ੍ਰਬੰਧ ਤੁਹਾਡੇ ਨਹੀਂ ਕੀਤੇ ਹੋਏ, ਫਿਰ ਤੁਸੀਂ ਹੋਰ ਕਰੋਗੇ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਜੀ, ਖੇਤੀ ਹੀ ਇਹਦੀ ਆਰਥਿਕਤਾ ਦਾ ਮੁੱਖ ਸਰੋਤ ਆ। ਜੇ ਖੇਤੀਬਾੜੀ ਦੇ ਨਾਲ ਹੀ ਇਹ ਇੰਨਾ ਜਾਣੀ ਨਾਨ ਸੀਰੀਅਸਨੈਸ ਹੀ ਮੈਨੂੰ ਤਾਂ ਲੱਗੀ ਆ ਪੰਜਾਬ ਸਰਕਾਰ ਦੀ, ਚਾਹੇ ਦੋਸ਼ ਕੇਂਦਰ ਦਾ ਚਾਹੇ ਪੰਜਾਬ ਸਰਕਾਰ ਦਾ, ਪਰੰਤੂ ਇੱਕ ਦੂਜੇ ਤੇ ਦੋਸ਼ ਹੀ ਮੜੇ ਨੇ ਇਹਨਾਂ ਨੇ, ਹੋਰ ਕੁਝ ਨਹੀਂ ਕੀਤਾ ਦੋਨਾਂ ਨੇ।
ਆੜ੍ਹਤੀ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ।